ਉਹ ਸਰਦਾਰ ਜੀ, ਕਰੀ ਕੀ ਜਾਂਦੇ ਹੋ ਤੁਸੀਂ? ਚੈਲੰਜ ਕਰਕੇ ਦੇ ਰਹੇ ਹੋ ਰੈਡੀਮੇਡ ਪਲਾਜੋ ਸੂਟ ਸੌ ਰੁਪਏ ਚ। ਓਏ ਮਜ਼ਾਕ ਹੈ ਕੋਈ? ਸੌ ਰੁਪਏ ਚ ਰੈਡੀਮੇਡ ਪਲਾਜੋ ਕਿੱਦਾਂ ਹੋ ਸਕਦਾ? ਬਾਜ਼ਾਰ 'ਚ ਕੋਈ ਪੰਜ ਸੌ ਦਾ ਦੇ ਰਿਹਾ, ਕੋਈ ਛੇ ਸੌ ਦਾ ਦੇ ਰਿਹਾ, ਕੋਈ ਚਾਰ ਸੌ ਦਾ ਦੇ ਰਿਹਾ। ਤੁਸੀਂ ਕਹਿੰਦੇ ਹੋ ਲੈ ਜਾਓ ਸੌ ਸੌ ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ। ਇਹ ਕਿਹੜੇ ਚੱਕਰ 'ਚ ਪੈ ਗਿਆ ਤੁਸੀਂ?
ਹੁਣ ਅਸੀਂ ਲੋਕਾਂ ਦੇ ਫਾਇਦੇ ਕਰਨੇ ਸ਼ੁਰੂ ਕਰਤੇ ਆ। ਜਿਹੜਾ ਬਾਜ਼ਾਰ 'ਚ ਪੰਜ ਪੰਜ ਸੌ ਦਾ ਪਲਾਜੋ ਸੂਟ ਮਿਲਦਾ, ਚੱਕੋ ਸੌ ਰੁਪਏ ਦਾ। ਆਹ ਚੱਕੋ ਭਾਜੀ ਨਾਇਰਾ ਕੱਟ, ਬਾਜ਼ਾਰਾਂ ਦੇ ਵਿੱਚ ਸਾਢੇ ਅੱਠ ਸੌ ਰੁਪਏ ਦਾ ਨਾਇਰਾ ਕੱਟ ਸੂਟ ਮਿਲਦਾ ਸਟਿਚ ਕੀਤਾ, ਪਰ ਅਸੀਂ ਦੇਣਾ ਸਿਰਫ ਢਾਈ ਸੌ ਰੁਪਏ ਦਾ। ਆਹ ਚੱਕੋ ਡਿਜੀਟਲ ਸੂਟ, ਓਏ ਆਲ ਓਵਰ ਸੂਟ ਹੀ ਮੈਚਿੰਗ ਵਾਲਾ ਚੈੱਕ ਕਰੋ, ਮੈਚਿੰਗ ਵਾਲਾ। ਓਏ ਬਾਟਮ ਵਰਕ ਦਿਖਾ ਦੇ, ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਰੁਪਿਆ ਮਸਲੀਨ ਦੁਪੱਟੇ ਨਾਲ ਭਾਅ, ਚੱਕੋ ਸਾਢੇ ਪੰਜ ਸੌ ਰੁਪਏ ਦਾ।
ਦੇਖੋ ਜੀ, ਧਮਕ ਤਾਂ ਇੱਥੇ ਪੈਂਦੀ, ਧਮਕ ਤਾਂ ਇੱਥੇ ਪੈਂਦੀ। ਜਿਹੜੀ ਬਾਜ਼ਾਰ 'ਚ ਪੰਜ ਸੌ ਰੁਪਏ ਦੀ ਬੈੱਡ ਸ਼ੀਟ ਲੈਂਦੇ ਹੋ, ਇੱਥੇ ਲੈ ਜਾਓ ਪੰਜ ਸੌ ਦੀਆਂ ਪੰਜ, ਸੌ ਰੁਪਏ ਦੀ ਬੈੱਡ ਸ਼ੀਟ ਕਰਤੀ।
ਚੱਕੋ ਭਾਜੀ ਸ਼ੰਕਰ ਕੰਪਨੀ ਦਾ ਆਲ ਓਵਰ ਪੈਂਟ, ਬਾਜ਼ਾਰਾਂ 'ਚ ਪੰਜ ਪੰਜ ਸੌ ਰੁਪਏ ਦਾ, ਚੱਕੋ ਪੰਜ ਸੌ ਰੁਪਏ ਦੇ ਦੋ। ਰੰਗ ਕਲਰ ਡਿਜ਼ਾਈਨ ਚੈੱਕ ਕਰ ਲਓ, ਮੈਂ ਕਹਿੰਦਾ ਜਿੰਨੀ ਮਰਜ਼ੀ ਡਿਜ਼ਾਈਨਿੰਗ ਲੈ ਲਓ।
ਦੇਖੋ ਗਰਮੀਆਂ ਵਾਲੇ ਸੋਹਣੇ ਸੋਹਣੇ ਬੁਲਬੁਲ ਦੇ ਬੱਚੇ, ਹੈਵੀ ਚੀਜ਼ਾਂ ਜਿਹੜੀਆਂ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਦੁਪੱਟੇ ਵੀ ਨਾਲ, ਇੱਥੇ ਤੁਹਾਨੂੰ ਦੇ ਰਹੇ ਆ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਆ। ਬੜਾ ਸੋਹਣਾ ਕਲਰ ਕਰਤਾ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰੋਂ, ਦੁਕਾਨਦਾਰੋਂ, ਦੇਣ ਲੈਣ ਲਈ ਕੱਪੜਾ ਲੈਣਾ, ਵਿਆਹ ਸ਼ਾਦੀ ਲੈਣਾ, ਚਾਹੇ ਆਪਣੇ ਪਾਉਣ ਲਈ ਲੈਣਾ, ਸਾਰਿਆਂ ਦੇ ਬਹੁਤ ਵੱਡੇ ਫਾਇਦੇ ਹੋ ਰਹੇ ਆ, ਕਿਉਂਕਿ ਲੋਕਾਂ ਨੂੰ ਪਤਾ ਜੇ ਤੁਸੀਂ ਆਪਣੇ ਫਾਇਦੇ ਕਰਨੇ ਆ, ਜੇ ਤੁਸੀਂ ਕੱਪੜਾ ਵਧੀਆ ਲੈਣਾ, ਤੁਸੀਂ ਬਚਾਉਣੇ ਆ ਪੈਸੇ। ਆਹ ਦੇਖੋ ਜੀ, ਬੁਟੀਕਾਂ ਵਾਲੀਆਂ ਚੀਜ਼ਾਂ, ਵਿਆਹ ਸ਼ਾਦੀ ਵਾਲੀਆਂ ਚੀਜ਼ਾਂ, ਗਲੇ ਦੇ ਵੀ ਕੰਮ, ਘੇਰੇ ਤੇ ਵੀ ਕੰਮ, ਪਹੁੰਚਾਂ ਦੇ ਵੀ ਕੰਮ, ਬਾਜੂ ਤੇ ਵੀ ਕੰਮ। ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਸਿਰਫ ਇੱਕ ਹਜ਼ਾਰ ਰੁਪਇਆ।
ਬਾਜ਼ਾਰਾਂ 'ਚ ਜਿਹੜਾ ਪੰਦਰਾਂ ਪੰਦਰਾਂ ਸੌ ਦਾ ਮੋਰ ਵਾਲਾ ਸੂਟ ਮਿਲਦਾ, ਚੱਕੋ ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਰੁਪਏ ਦੇ ਵਿੱਚ ਬੁਟੀਕ ਵਾਲਾ ਸੂਟ ਦੇਣਾ, ਹੈਂਡ ਵਰਕ ਕੀਤਾ, ਬਾਜੂ ਪਹੁੰਚੇ ਬਣੇ ਹੋਏ।
ਚਲੋ ਜੀ, ਆਹ ਵੀ ਦੇਖੋ, ਬਹੁਤ ਵੱਡੇ ਫਾਇਦੇ। ਤੁਹਾਨੂੰ ਬਾਰ-ਬਾਰ ਕਹੀ ਜਾਂਦੇ, ਚਾਰ ਦਿਨ ਦੀ ਸੇਲ ਲੱਗ ਗਈ ਆ। ਚਾਰ ਦਿਨ ਦੀ ਸੇਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, ਮਤਲਬ ਗਿਆਰਾਂ ਤਰੀਕ ਤੱਕ ਵੱਡੇ ਫਾਇਦੇ ਕਰ ਦਿਆਂਗੇ।
ਕਾਟਨ ਦੇ ਸੂਟਾਂ ਤੇ ਤਾਂ ਵੱਡੀ ਸੇਲ ਲਾਈ ਆ। ਦਾਜਵਰੀ ਦਾ ਕੱਪੜਾ ਜਿਹੜਾ ਬਾਜ਼ਾਰਾਂ ਚੋਂ ਲੱਖ ਲੱਖ ਦਾ ਮਿਲਦਾ, ਚੱਕੋ ਪੰਜਾਹ ਹਜ਼ਾਰ ਦੇ ਵਿੱਚ ਦਾਜਵਰੀ ਲੈ ਜਾਓ। ਆਹ ਦੁਪੱਟੇ ਵਰਕ ਸਾਰੇ ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ ਸੂਟ ਦੇ ਦੇਣੇ ਆ। ਭਾਜੀ ਚੈਲੰਜ ਕਰਕੇ ਕਹਿੰਦੇ ਆ, ਅੱਜ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਚਾਰ ਦਿਨਾਂ ਦੇ ਮੇਲੇ ਦੇ ਵਿੱਚ ਜਮਾਂ ਹੀ ਖਤਮ ਕਰ ਦੇਣੇ।
ਸੋ ਦਿਮਾਗ ਦੇ ਵਿੱਚ ਚਾਰ ਦਿਨ ਬਿਠਾ ਲਓ, ਗਿਆਰਾਂ ਮਈ ਤੱਕ ਬਹੁਤ ਵੱਡੀ ਸੇਲ ਆ ਜੀ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਹ ਚਾਰ ਦਿਨ ਵੱਡੇ ਫਾਇਦੇ ਹੋਣੇ ਆ, ਜਿੱਥੇ ਤੁਹਾਨੂੰ ਅਸੀਂ ਸੂਟ ਵੀ ਦੇਣੇ ਆ, ਜਿੱਥੇ ਤੁਹਾਨੂੰ ਰੈਡੀਮੇਡ ਸ਼ਰਾਰੇ, ਗਰਾਰੇ, ਲਹਿੰਗੇ ਵੀ ਦੇਣੇ ਆ। ਮਤਲਬ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰੇ ਸਮਾਨ ਦੇ ਉੱਤੇ ਬੰਪਰ ਸੇਲਾਂ ਚੱਲ ਰਹੀਆਂ ਆ।
ਦੇਖੋ ਜੀ ਕਾਟਨ ਦੇ ਸੂਟ ਜਿਹੜੇ ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਦੇ ਰੈਡੀਮੇਡ, ਚੱਕੋ ਪੰਜ ਸੌ ਰੁਪਏ ਦੇ, ਕੋਈ ਪੰਜ ਸੌ ਦਾ, ਕੋਈ ਸੱਤ ਸੌ ਰੁਪਏ ਦਾ। ਡਿਜ਼ਾਈਨ ਚੈੱਕ ਕਰ ਲਓ, ਡਾਰਕ ਲਾਈਟ ਤੁਸੀਂ ਗਲੇ ਬਣੇ ਚੈੱਕ ਕਰ ਲਓ, ਪਾਕਿਸਤਾਨੀ ਸਟਾਈਲ ਚੈੱਕ ਕਰ ਲਓ, ਆ ਚੀਜ਼ਾਂ ਚੈੱਕ ਕਰੋ। ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਮੂੰਹੋਂ ਮੰਗਿਆ ਰੇਟ ਲੈਂਦੇ ਆ, ਪਰ ਵੱਡੀ ਚਾਰ ਦਿਨਾਂ ਦੀ ਸੇਲ ਦੇ ਵਿੱਚ ਸਿਰਫ ਕੋਈ ਪੰਜ ਸੌ ਦਾ, ਕੋਈ ਸੱਤ ਸੌ ਦਾ, ਕੋਈ ਅੱਠ ਸੌ ਦਾ, ਕੋਈ ਇੱਕ ਹਜ਼ਾਰ ਹਜ਼ਾਰ ਵਿੱਚ ਦੇ ਦੇਣਾ ਸੀ।
ਸੋ ਹੁਣ ਹੋਰ ਕਿਤੇ ਜਾਣ ਦੀ ਲੋੜ ਹੈ ਨਹੀਂ। ਬਹੁਤ ਸੋਹਣੇ ਬੁਲਬੁਲ ਦੇ ਬੱਚੇ, ਸੋਹਣੇ ਸੋਹਣੇ ਡਿਜ਼ਾਈਨਰ ਪੀਸ। ਚਾਰ ਦਿਨ ਵੱਡੇ ਫਾਇਦੇ ਹੋਣੇ ਆ। ਚਾਰ ਦਿਨ ਦੀ ਸੇਲ ਆ, ਚਾਰ ਦਿਨ ਤੋਂ ਬਾਅਦ ਨਹੀਂ ਮਿਲਣਾ। ਤੁਸੀਂ ਚਾਰਾਂ ਦਿਨਾਂ 'ਚ ਫਾਇਦੇ ਲੈ ਲਓ। ਸਾਡੇ ਕੋਲ ਸੌ ਰੁਪਏ ਤੋਂ ਪਲਾਜੋ ਸੂਟ ਸ਼ੁਰੂ, ਢਾਈ ਸੌ ਰੁਪਏ ਤੋਂ ਨਾਇਰਾ ਕੱਟ ਸ਼ੁਰੂ, ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ। ਵੱਡੇ ਫਾਇਦੇ ਦਿਨ ਚਾਰ ਗਿਆਰਾਂ ਮਈ ਨੋਟ ਕਰ ਲਿਓ। ਉਦੋਂ ਪਹਿਲਾਂ ਪਹਿਲਾਂ ਆ ਜਾਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.